ਪੰਚ, ਸਰਪੰਚ, ਵਰਕਰ ਸਾਥੀਓ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਕਾਂਗਰਸ ਪਾਰਟੀ ਦੇ ਸਾਰੇ ਸਾਥੀ ਹੋ। ਤੁਸੀਂ ਹਮੇਸ਼ਾ ਸਾਰੇ ਲੋਕਾਂ ਨੇ ਕਾਂਗਰਸ ਦਾ ਸਾਥ ਦਿੰਦੇ ਰਹੇ ਹੋ ਔਰ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜੇ ਕਿਤੇ ਕੋਈ ਗੱਲ ਆਉਂਦੀ ਹੈ, ਕਿਉਂਕਿ ਕਾਂਗਰਸ ਦੇ ਜਿਹੜੇ ਵਰਕਰ ਹੈ, ਪਿਛਲੇ ਸਮੇਂ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਮੁੱਖ ਮੰਤਰੀ ਬਣੇ, ਉਦੋਂ ਕਿਤੇ ਨਾ ਕਿਤੇ ਸਾਡੇ ਵਰਕਰ ਸਾਥੀਆਂ ਨੂੰ ਕਿਤੇ ਨਾ ਕਿਤੇ ਮਾਯੂਸੀ ਦਾ ਸਾਹਮਣਾ ਕਰਨਾ ਪਿਆ। ਮੈਂ ਬਹੁਤ ਸਾਰੇ ਸਾਥੀਆਂ ਦੇ ਜੇ ਕਿਤੇ ਨਾ ਕਿਤੇ ਕੋਈ ਗਿਲੇ ਸ਼ਿਕਵੇ ਵੀ ਹੈਗੇ ਆ। ਜੋ ਅੱਜ ਦਾ ਮਾਹੌਲ ਹੈ ਕਾਂਗਰਸ ਦੇ ਵਿੱਚ, ਸਾਡੇ ਕਾਂਗਰਸ ਦੀ ਕਮਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਗਰਾਊਂਡ ਤੋਂ ਕਾਂਗਰਸ ਪਾਰਟੀ ਨਾਲ ਜੁੜਿਆ ਹੋਇਆ ਬੰਦਾ ਹੈ, ਗਰਾਊਂਡ ਤੇ ਕੰਮ ਕਰਨ ਵਾਲਾ ਨਿਧੜਕ ਯੋਧਾ ਹੈ। ਇਸੇ ਤਰੀਕੇ ਕਾਂਗਰਸੀ ਜਿਨ੍ਹਾਂ ਦੀ ਰਗਾਂ ਦੇ ਵਿੱਚ ਖੂਨ ਹੈ ਕਾਂਗਰਸ ਦਾ, ਸਾਡੇ ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਜੀ ਬਾਜਵਾ ਸਾਹਿਬ, ਇਸੇ ਤਰੀਕੇ ਹੀ ਸਾਡੇ ਸਾਬਕਾ ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਜੀ ਚੰਨੀ ਸਾਹਿਬ ਜਾਂ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ, ਜਿਹੜੇ ਰਾਜਸਥਾਨ ਦੇ ਇੰਚਾਰਜ ਹੈ, ਅੱਜ ਪੰਜਾਬ ਦੇ ਵਿੱਚ ਸਾਡੇ ਕੋਲੇ ਉਹ ਯੋਧੇ, ਉਹ ਕਾਂਗਰਸੀ ਆਗੂ ਨੇ। ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜਿਹੜਾ ਆਉਣ ਵਾਲਾ ਦੋ ਹਜ਼ਾਰ ਸਤਾਈ ਦਾ ਸਮਾਂ ਹੈ, ਹੁਣ ਉਹ ਪਿਛਲਾ ਸਮਾਂ ਨਹੀਂ ਰਹੇਗਾ। ਕਾਂਗਰਸ ਦੇ ਵਿੱਚ ਕੰਮ ਕਰਨ ਵਾਲਿਆਂ ਦੀ ਕਦਰ ਹੋਏਗੀ। ਇਹ ਹੁਣ ਆਪਣੀ ਹਿੰਮਤ ਹੈ ਕਿ ਆਪਾਂ ਦੋ ਹਜ਼ਾਰ ਸਤਾਈ ਦੇ ਵਿੱਚ ਸਾਰੇ ਇਕੱਠੇ ਹੋ ਕੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕਰੀਏ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਸਰਕਾਰ ਬਣਾ ਸਕੀਏ।
ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਥੇ ਆਏ ਹੋ, ਕਿਸ ਤਰ੍ਹਾਂ
ਪੂਰੇ ਪੰਜਾਬ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ ਸਾਡੇ ਪੰਜਾਬ ਦੇ ਪ੍ਰਧਾਨ ਹੈ, ਉਹਨਾਂ ਉਹਨਾਂ ਵੱਲੋਂ ਬੂਥ ਲੈਵਲ ਤੇ ਪਾਰਟੀ ਨੂੰ ਮਜ਼ਬੂਤ ਕਰਨ ਲਈ, ਪਾਰਟੀ ਨੂੰ ਲਾਮਬੰਦ ਕਰਨ ਲਈ, ਸਾਰੇ ਵਰਕਰਾਂ ਨੂੰ ਨਾਲ ਲੈ ਕੇ ਚੱਲਣ ਲਈ ਉਹਦੇ ਵਿੱਚ ਸਾਨੂੰ ਕੋਆਰਡੀਨੇਟਰ ਲਾਇਆ। ਮੈਨੂੰ ਹਲਕਾ ਭੁੱਚੋ ਔਰ ਬਠਿੰਡਾ ਦਿਹਾਤੀ ਦਾ ਜਿਹੜਾ ਇੰਚਾਰਜ ਲਾਇਆ ਲਗਾਇਆ ਗਿਆ ਹੈ। ਅਸੀਂ ਅੱਜ ਸਾਰੇ ਸਾਥੀਆਂ ਨਾਲ ਕਾਂਗਰਸ ਦੇ ਇਕੱਲੇ ਇਕੱਲੇ ਵਰਕਰ ਨੂੰ ਮਿਲ ਕੇ ਪਾਰਟੀ ਦੀ ਮਜ਼ਬੂਤੀ ਲਈ ਇੱਥੇ ਆਏ ਹਾਂ ਔਰ ਹਰ ਬੂਥ ਤੇ ਅਸੀਂ ਪੂਰੀ ਟੀਮ ਨੂੰ ਜਿਹੜਾ ਹੈਗਾ ਤਿਆਰ ਕਰਕੇ, ਜਿਹੜਾ ਮਿਸ਼ਨ ਸਾਡਾ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ, ਉਸ ਤਹਿਤ ਅੱਜ ਸਾਰੇ ਵਰਕਰ ਸਾਥੀਆਂ ਦੀ ਸਾਡੀ ਡਿਊਟੀ ਲਾ ਰਹੇ ਹਾਂ ਔਰ ਸਾਰੇ ਵਰਕਰਾਂ ਨੂੰ ਅਸੀਂ ਲਾਮਬੰਦ ਕਰ ਰਹੇ ਹਾਂ।
ਸਾਬਕਾ ਐਮਐਲਏ ਪ੍ਰਤੀ ਸਰ ਰੋਸ ਲੱਗ ਰਿਹਾ ਹੈ ਪ੍ਰੀਤਮ ਸਿੰਘ ਕੋਟਭਾਈ ਪ੍ਰਤੀ, ਤਾਂ ਕੀ ਲੱਗ ਰਿਹਾ ਕਿ ਬਦਲਿਆ ਜਾਊਗਾ ਕੈਂਡੀਡੇਟ ਜਾਂ ਕਿਸ ਤਰ੍ਹਾਂ ਹੈ?
ਨਹੀਂ, ਦੇਖੋ ਜੀ, ਕੋਈ ਇੱਥੇ ਪਾਰਟੀ ਟਿਕਟ ਜਾਂ ਕੋਈ ਇਲੈਕਸ਼ਨ ਦੀ ਗੱਲ ਨਹੀਂ ਗੀ, ਪਾਰਟੀ ਨੂੰ ਇਕਜੁੱਟ ਔਰ ਸਾਰੇ ਵਰਕਰਾਂ ਨੂੰ ਲਾਮਬੰਦ ਕਰਨ ਦੀ ਗੱਲ ਹੈ।
ਜੀ। ਓਕੇ।
ਕਿਸੇ ਪ੍ਰਤੀ ਰੋਸ ਜਾਂ ਕੋਈ ਇਹ ਸਾਰੇ ਗਿਲੇ ਸ਼ਿਕਵੇ ਛੋਟੇ ਬਹੁਤੇ ਇਹ ਹੁੰਦੇ ਰਹਿੰਦੇ ਆ, ਚੱਲਦੇ ਰਹਿੰਦੇ ਆ, ਲੇਕਿਨ ਜਿਹੜਾ ਸਾਡਾ ਮਕਸਦ ਹੈ, ਸਾਰੇ ਪਰਿਵਾਰ ਹੈ, ਪਰਿਵਾਰ ਨੂੰ ਨਾਲ ਲੈ ਕੇ ਸਾਰਿਆਂ ਨੂੰ ਇਕਜੁੱਟ ਕਰਕੇ ਬੂਥ ਲੈਵਲ ਤੋਂ ਲੈ ਕੇ ਪਾਰਟੀ ਨੂੰ ਮਜ਼ਬੂਤ ਕਰੀਏ, ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਪੰਜਾਬ ਦੇ ਵਿੱਚ ਅੱਜ ਜੋ ਮਾਹੌਲ ਬਣ ਚੁੱਕਿਆ ਹੈ, ਡਰ ਦਾ, ਸਹਿਮ ਦਾ, ਨਸ਼ੇ ਦਾ, ਹਰ ਤਰ੍ਹਾਂ ਤਰੀਕੇ ਨਾਲ ਜੋ ਪੰਜਾਬ ਦੇ ਵਿੱਚ ਮਾਹੌਲ ਹੈ, ਉਸ ਨੂੰ ਜਿਹੜਾ ਕਾਂਗਰਸ ਦਾ ਰਾਜ ਲੋਕ ਚਾਹੁੰਦੇ ਆ, ਲੋਕ ਚਾਹੁੰਦੇ ਆ ਕਿ ਕਾਂਗਰਸ ਦੀ ਸਰਕਾਰ ਆਵੇ। ਇਸ ਕਰਕੇ ਸਾਡਾ ਮਿਸ਼ਨ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਉਣਾ ਹੈ। ਨਹੀਂ, ਸਾਰੀ ਕਾਂਗਰਸ ਇਕੱਠੀ ਹੈ, ਕੋਈ ਇਦਾਂ ਦੀ ਗੱਲ ਨਹੀਂ। ਸਾਰੀ ਜਿਹੜਾ ਹੈਗਾ ਆਪਣੇ ਆਪਣੇ ਲੈਵਲ ਤੇ ਸਾਰੇ ਕੰਮ ਕਰ ਰਹੇ ਨੇ, ਕੋਈ ਇਦਾਂ ਦੀ ਗੱਲ ਨਹੀਂ। ਕੋਈ ਮਾੜੀ ਮੋਟ ਉਨੀ ਕੀ ਕਿਤੇ ਨਾ ਕਿਤੇ ਉਹ ਸਾਰੀਆਂ ਪਾਰਟੀਆਂ 'ਚ ਹੁੰਦੀ ਹੈ, ਲੇਕਿਨ ਜੋ ਇਦਾਂ ਦੀ ਕੋਈ ਮਤਭੇਦ ਨਹੀਂ। ਅੱਜ ਸਾਰੇ ਵਰਕਰ ਕਾਂਗਰਸ ਦੇ ਇੱਥੇ ਇਕੱਠੇ ਹੋਏ ਆ। ਨਹੀਂ, ਇਹ ਸਿਰਫ ਇਹ ਦੇਖੋ ਜੀ, ਕੱਲ ਇਹ ਸ਼ਹਿਰ ਦੇ ਵਿੱਚ ਇੱਕ ਲਹਿਦਾ ਅਲੱਗ ਹੋਰ ਮੀਟਿੰਗ ਕਰਾਂਗੇ ਅਸੀਂ। ਅਸੀਂ ਪਿੰਡ ਪਿੰਡ ਜਾ ਕੇ, ਹਰ ਮੁਹੱਲੇ ਦੇ ਵਿੱਚ ਜਾ ਕੇ, ਜਿਹੜਾ ਕੋਈ ਸੱਜਣ ਨਹੀਂ ਆ ਸਕਿਆ ਉਹਨਾਂ ਦੇ ਘਰ ਘਰ ਜਾ ਕੇ ਕਾਂਗਰਸ ਦੇ ਵਰਕਰ ਨੂੰ ਲਾਮਬੰਦ ਕਰਨ ਦਾ ਸਾਡਾ ਟੀਚਾ ਹੈ। ਕਿਸੇ ਦੀ ਕੋਈ ਨਾਰਾਜ਼ਗੀ ਨਹੀਂ, ਜੇਕਰ ਹੋਊਗੀ ਤਾਂ ਉਹਨੂੰ ਨਾਲ ਲੈ ਕੇ ਚੱਲਾਂਗੇ, ਇੱਕ ਪਰਿਵਾਰ ਦੀ ਤਰ੍ਹਾਂ ਸਾਰੇ ਇਕੱਠੇ ਹੋ ਕੇ ਕੰਮ ਕਰਾਂਗੇ, ਤਾਂ ਕਿ ਸਾਡਾ ਮਿਸ਼ਨ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣਾਉਣੀ ਹੈ ਤੇ ਸਾਰੇ ਵਰਕਰਾਂ ਦਾ, ਸਾਰੇ ਪੰਜਾਬ ਦੇ ਲੋਕਾਂ ਦਾ ਜਿਹੜਾ ਮਾਨ ਸਨਮਾਨ ਹੈ ਉਹ ਬਹਾਲ ਹੋਵੇ, ਇਹ ਸਾਡਾ ਟੀਚਾ ਹੈ ਮੇਨ।
ਹੁਣ ਅਸੀਂ ਉੱਥੇ ਕਿੱਦਾਂ ਪ੍ਰੂਵ ਕਰੀਏ ਵੀ ਅਸੀਂ ਤੇਰੀ ਮਦਦ ਕੀਤੀ ਹੈ ਯਾਰ? ਮੇਰਾ ਕਹਿੰਦੇ ਵਰਕਰ ਉਹ ਵਰਕਰ ਆ, ਸ਼ਾਇਦ ਇਤਿਹਾਸ 'ਚ ਪਹਿਲੀ ਵਾਰ ਹੋਊਗਾ ਜਦੋਂ ਕਿਸੇ ਬੰਦੇ ਨੂੰ ਟਿਕਟ ਨਾ ਮਿਲੀ ਹੋਵੇ। ਤੇ ਧਨੀ ਜੀ ਰੋਡ ਸ਼ੋਅ, ਧਨੀ ਜੀ ਇੱਕ ਮਿੰਟ ਗੱਲ ਕਰੋ, ਰੋਡ ਸ਼ੋਅ ਟਿਕਟ ਮਿਲਣ ਤੋਂ ਪਹਿਲਾਂ ਪ੍ਰੀਤਮ ਦਾ ਵੀਹ ਹਜ਼ਾਰ ਬੰਦੇ ਨੇ ਕੱਢਿਆ ਸੀਗਾ। ਔਰ ਉਹਨਾਂ ਲੋਕਾਂ ਨੇ ਸਾਨੂੰ ਕੀ ਕੀਤਾ? ਸਾਨੂੰ ਹਾਲੇ ਵੀ ਇਹ ਸਮਝਦੇ ਫਲਾਣੇ ਦੇ ਬੰਦੇ, ਢਿੰਗੜੇ ਦੇ ਬੰਦੇ ਆ। ਔਰ ਮੈਂ ਤਾਂ ਜ਼ਿਆਦਾ ਨਾ ਕਹਿੰਦਾ ਹਾਂ, ਧਨੀ ਜੀ ਬੇਨਤੀ ਕਰੂੰਗਾ, ਟਿਕਟ ਸਾਡੇ ਉਸ ਬੰਦੇ ਨੂੰ ਦਿੱਤੀ ਜਾਵੇ, ਤੁਸੀਂ ਉੱਪਰ ਤੱਕ ਸਾਡੀ ਗੱਲ ਪਹੁੰਚਾ ਦਿਓ, ਜਿਹੜਾ ਸਿਰਫ ਕਾਂਗਰਸ ਦਾ ਝੰਡਾ ਚੱਕੇ, ਨਾ ਕਿ ਸਿਰਫ ਆਪਦਾ ਜਿੰਦਾਬਾਦ ਕਰੇ। ਇੰਨਾ ਕਹਿੰਦਾ ਹੋਇਆ ਸਭ ਤੋਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਰਟੀ ਆਪਣੀ ਮਾਂ ਹੈ, ਕਿਉਂਕਿ ਜੇ ਮਾਂ-ਬਾਪ ਦੀ ਵਜ੍ਹਾ ਨਾਲ ਆਪਾਂ ਨੂੰ ਮਾਨ ਸਤਿਕਾਰ ਦੁਨੀਆ ਦੇ ਵਿੱਚ ਮਿਲਦਾ, ਪਾਰਟੀ ਨਾਲ ਵੀ ਆਪਾਂ ਨੂੰ ਸਲਾਮਾਂ ਹੁੰਦੀਆਂ, ਪਾਰਟੀ ਵੀ ਮਾਂ ਪਿਓ ਵਰਗੀ ਹੁੰਦੀ ਹੈ। ਤਾਂ ਮੈਂ ਇੱਕ ਬੇਨਤੀ ਕਰਦਾ ਹੈ ਪੈਲਸ ਵਾਲਿਆਂ ਨੂੰ ਕਿ ਤੁਹਾਡੀਆਂ ਕੁਰਸੀਆਂ ਥੋੜ੍ਹੀਆਂ ਘੱਟ ਗਈਆਂ ਜੀ, ਆਪਣੇ ਮੈਂਬਰ ਖੜੇ ਆ, ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜਿੰਨੇ ਕੁ ਆਪਣੇ ਮੈਂਬਰ ਖੜੇ ਆ ਉਹਨੀਆਂ ਕੁਰਸੀਆਂ ਲਵਾਉਣ ਦੀ ਕਿਰਪਾਲਤਾ ਕੀਤੀ ਜਾਵੇ। ਤਾਂ ਮੈਂ ਗੱਲ ਕਰ ਰਿਹਾ ਸੀਗਾ, ਗੁਰਦੀਪ ਸਿੰਘ ਨੇ ਜੋ ਭਾਸ਼ਣ ਦਿੱਤਾ, ਉਹ ਕਿਵੇਂ ਨਾ ਦਿਲ ਤੋਂ ਆਵਾਜ਼ ਨਿਕਲਦੀ ਹੈ। ਤੇ ਜਦੋਂ ਆਪਾਂ ਕਿਸੇ ਖਾਤਰ ਮਰ ਮਿਟਦੇ ਆ, ਕਿਸੇ ਖਾਤਰ ਕੰਮ ਕਰਦੇ ਆ, ਤੇ ਕਈ ਵਾਰੀ ਗੁੱਸਾ ਵੀ ਉਸੇ ਗੱਲ ਤੇ ਹੀ ਆਉਂਦਾ ਹੈ। ਗੁੱਸਾ ਆਪਦਿਆਂ ਤੇ ਹੁੰਦਾ, ਬਗਾਨਿਆਂ ਤੇ ਕਿਸੇ ਨੂੰ। ਹੁਣ ਜੇ ਅਕਾਲੀ ਦਲ ਜਾਂ ਕੋਈ ਆਮ ਆਦਮੀ ਪਾਰਟੀ ਵਾਲੇ ਪਰਚਾ ਦੇਣਗੇ, ਕਾਹਦਾ ਗੁੱਸਾ ਆਪਾਂ ਨੂੰ? ਉਹਨਾਂ ਦਾ ਹੱਕ ਬਣਦਾ ਹੈ। ਅਸੀਂ ਉਹਨਾਂ ਦੇ ਉਲਟ ਕੰਮ ਕਰਦੇ ਹਾਂ, ਉਹਨਾਂ ਦਾ ਹੱਕ ਬਣਦਾ। ਪਰ ਜਦੋਂ ਆਪਦਿਆਂ ਦੀ, ਕਹਿੰਦੇ ਆਪਦੇ ਤਾਂ ਫੁੱਲ ਮਾਰੀ ਦਾ ਵੀ ਦਰਦ ਹੁੰਦਾ, ਆਪਾਂ ਸੁਣਦੇ ਹੁੰਦੇ ਆ, ਦੂਜਿਆਂ ਦੀ ਇੱਟ ਮਾਰੀ ਦਾ ਵੀ ਦਰਦ ਨਹੀਂ ਹੁੰਦਾਗਾ। ਤੇ ਇਸ ਕਰਕੇ ਚਲੋ ਬੇਸ਼ੱਕ ਦੀ ਕੋਆਰਡੀਨੇਟਰ ਸਾਹਿਬ ਵੱਲੋਂ ਕਿਹਾ ਗਿਆ ਸੀ, ਵੜਿੰਗ ਸਾਹਿਬ ਵੱਲੋਂ ਵੀ ਕਿਹਾ ਵੀ ਆਪਾਂ ਕੁਛ ਐਸੀ ਵੈਸੀ ਗੱਲ ਨਹੀਂ ਕਰਨੀ, ਇਲੈਕਸ਼ਨ ਨੇੜੇ ਹੈ, ਇਲੈਕਸ਼ਨ ਦੀ ਤਿਆਰੀ ਚੱਲੀ ਜਾਂਦੀ ਹੈ, ਤਾਂ ਚਲੋ ਜੋ ਬਣਦਾ ਹੈ, ਕਈ ਵਾਰੀ ਹੋ ਜਾਂਦੀਆਂ ਗੱਲਾਂ।